ਸਾਥੀ ਜੀ ਦਾ। ਅੱਜ ਦਾ ਇਹ ਧਰਨਾ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਹੈ, ਜਿਹਦੇ ਵਿੱਚ ਸਾਰੀਆਂ ਗੱਲਾਂ ਇੱਕ ਇੱਕ ਕਰਕੇ ਸਾਡੇ ਸਾਰੇ ਆਗੂਆਂ ਨੇ ਰੱਖ ਦਿੱਤੀਆਂ, ਜਿਹੜੀਆਂ ਮੰਗਾਂ ਕੇਂਦਰ ਦੇ ਨਾਲ ਸੰਬੰਧਿਤ ਹੈ, ਪੰਜਾਬ ਦੇ ਨਾਲ ਸੰਬੰਧਿਤ ਹੈ ਤੇ ਪੰਜਾਬ ਦੇ ਇਹਨਾਂ ਮੰਤਰੀਆਂ ਦੇ ਨਾਲ ਸੰਬੰਧਿਤ ਹੈ। ਪਰ ਪਿਛਲੇ ਦਿਨਾਂ ਜਿੱਦਾਂ ਦਾ ਭਗਵੰਤ ਮਾਨ ਨੇ ਰਵੱਈਆ ਅਖਤਿਆਰ ਕੀਤਾ, ਉਹਨੂੰ ਇਸ ਗੱਲ ਦਾ ਭੁਲੇਖਾ ਸੀਗਾ ਵੀ ਇਹ ਜਿੱਦਾਂ ਬਾਕੀ ਯੂਨੀਅਨਾਂ ਨੂੰ ਮੈਂ ਦਬਕੇ ਮਾਰ ਲੈਂਦਾ ਆ। 2 ਦਿਨ ਪਹਿਲਾਂ ਇਹਦਾ ਹੀ ਸਿੱਖਿਆ ਦਾ ਮੰਤਰੀ ਜਿਹੜਾ ਹਰਜੋਤ ਸਿੰਘ ਬੈਂਸ ਹੈ, ਉਹਨੂੰ ਬੇਰੁਜ਼ਗਾਰਾਂ ਨੂੰ ਆਪਣੀ ਗੱਡੀ ਦੇ ਥੱਲੇ ਦਰੜਨ ਦੀ ਕੋਸ਼ਿਸ਼ ਕੀਤੀ, ਫਿਰ ਉਹ ਪਾਸੇ ਕੀਤਾ ਕਿ ਐਵੇਂ ਨਹੀਂ ਮੈਂ ਗੱਲ ਕਰਦਾ। ਉਹੀ ਹਰਜੋਤ ਸਿੰਘ ਬੈਂਸ ਜਿਹੜਾ ਅੱਜ ਮਾਈਨਿੰਗ ਦੇ ਕਾਰੋਬਾਰ ਦੇ ਵਿੱਚ ਖੜਾ ਹੈ, ਜਿਹੜਾ ਇਹ ਕਹਿੰਦਾ ਰਿਹਾ ਵੀ ਕਾਰੋਬਾਰ ਇਹ ਬੰਦ ਹੋਣੇ ਚਾਹੀਦੇ ਆ, ਤੇ ਅੱਜ ਉਹਦੇ ਤੋਂ ਹੀ ਪੈਸੇ ਕਮਾ ਰਿਹਾ। ਜਿਹੜਾ ਇਹ ਕਹਿੰਦਾ ਰਿਹਾ ਕਿ ਅਸੀਂ ਜਦੋਂ ਸੱਤਾ 'ਚ ਆਉਣਾ ਤੇ ਮਿੰਟੋ ਮਿੰਟ ਸਾਰਿਆਂ ਨੂੰ ਰੁਜ਼ਗਾਰ ਦਾ ਪ੍ਰਬੰਧ ਕਰ ਦੇਣਾ। ਉਹੀ ਰਵੱਈਆ ਭਗਵੰਤ ਮਾਨ ਨੇ 2 ਦਿਨਾਂ ਬਾਅਦ ਲਿਆ ਤੇ ਉਹਦਾ ਰਿਜ਼ਲਟ ਇਹ ਨਿਕਲਿਆ ਵੀ ਜਿਹੜੀ ਇਹ 40 ਸਾਡੇ ਕਿਸਾਨ ਲੀਡਰ ਹੈ, ਉਹਨਾਂ ਦੀ ਘਰੋਂ ਬਾਹਰ ਜਿੱਥੇ ਦਿਖੇ ਉੱਥੇ ਫੜੋ ਫੜਾਈ ਇਹਨਾਂ ਨੇ ਕੀਤੀ। ਦੋ ਤਿੰਨ ਜਥੇਬੰਦੀਆਂ ਦੀ ਅਗਵਾਈ ਦੇ ਨਾਲ ਵੱਡੇ ਐਕਸ਼ਨ ਵੀ ਹੋਏ, ਪਰ ਹੁਣ ਇੱਕ ਸ਼ੁਰੂਆਤ ਨਵੀਂ ਪੰਜਾਬ ਦੇ ਵਿੱਚ ਛਿੜਨ ਜਾ ਰਹੀ ਹੈ, ਕਿਉਂਕਿ ਜਿਹੜੇ ਅਸੀਂ ਲੋਕ ਜਿੰਨੇ ਅੱਜ ਦੇ ਇਸ ਐਕਸ਼ਨ ਦੇ ਵਿੱਚ ਸ਼ਾਮਲ ਹੋਏ ਆ, ਇਹ ਸਾਡਾ ਦਸੂਹਾ ਹੈ, ਕਿਸਾਨੀ ਨੂੰ ਲੈ ਕੇ ਕਮਜ਼ੋਰ ਜ਼ਰੂਰ ਰਿਹਾ ਹੈ, ਵੱਡੇ ਐਕਸ਼ਨ ਤੇ ਹੋਏ ਹੈ। 25 ਸਤੰਬਰ 2020 ਦਾ ਜਿਹੜਾ ਪੰਜਾਬ ਬੰਦ ਦਾ ਸੱਦਾ ਦਿੱਤਾ ਸੀਗਾ, ਉਹ ਸਭ ਤੋਂ ਵੱਡਾ ਜੇ ਕਹਿ ਲਈਏ ਤੁਹਾਡੇ ਦੁਆਬੇ ਦਾ ਇਸੇ ਹੀ ਦਸੂਹੇ ਦੇ ਚੌਂਕ ਦੇ ਵਿੱਚ ਹੋਇਆ ਸੀਗਾ। ਉਸ ਬੰਦ ਦੇ ਵਿੱਚ ਇੱਥੋਂ ਐਲਾਨ ਹੋਇਆ ਸੀਗਾ ਤੇ ਇਹਦੇ ਤੋਂ ਬਾਅਦ ਸਾਡਾ ਜਿਹੜਾ ਮੁਕੇਰੀਆਂ ਲਗਭਗ ਜਿਹੜਾ ਕਿਸਾਨੀ ਨੂੰ ਲੈ ਕੇ ਗੈਰ ਸਰਗਰਮ ਰਿਹਾ ਹੈ, ਉੱਥੇ ਹਰਸੇ ਮਾਨਸਰ ਟੋਲ ਪਲਾਜ਼ੇ ਤੇ 1.5 ਸਾਲ ਅਸੀਂ ਮੋਰਚੇ ਦੇ ਉੱਪਰ ਬੈਠੇ ਰਹੇ ਹਾਂ, ਜਿੰਨੀ ਸਾਡੀ ਗਿਣਤੀ ਸੀਗੀ, ਜਿੰਨੀ ਸਾਡੀ ਸਮਰੱਥਾ ਸੀ। ਪਰ ਉਹਦੇ ਤੋਂ ਬਾਅਦ ਹੁਣ ਇੱਕ ਨਵਾਂ ਮਾਹੌਲ ਬਣ ਰਿਹਾ ਹੈ ਵੀ ਭਗਵੰਤ ਮਾਨ ਜਿਹੜਾ ਇਹ ਗੱਲ ਕਹਿ ਗਿਆ ਵੀ ਮੈਂ ਜ਼ਿਆਦੇ ਕਿਸਾਨ ਹੈ, ਕੋਈ ਗੱਲ ਨਹੀਂ, ਤੂੰ ਜ਼ਿਆਦੇ ਕਿਸਾਨ ਹੋ ਸਕਦਾ, ਆਪਾਂ ਇਸ ਗੱਲ ਨੂੰ ਮੁੱਕਰਨਾ ਕਿਉਂ ਹੈ? ਠੀਕ ਹੈ, ਤੂੰ ਕਿਸਾਨ ਹੈ, ਤੈਨੂੰ ਪਤਾ ਕਿੰਨੇ ਬੀਜ ਪੈਂਦੇ, ਕਿੰਨੀਆਂ ਲੋੜਾਂ ਹੈ, ਤੇ ਇਸੇ ਕਰਕੇ ਤੂੰ ਸਮਝ ਸਾਡੀ ਗੱਲ, ਸਾਡੀਆਂ ਮੰਗਾਂ ਮੰਨ, ਗੱਲ ਤਾਂ ਖਤਮ ਇੱਥੇ ਹੀ ਹੁੰਦੀ ਹੈ। ਅਸੀਂ ਤਾਂ ਇਸ ਬਹਿਸ ਦੇ ਵਿੱਚ ਹੀ ਨਹੀਂ ਜਾਣਾ ਚਾਹੁੰਦੇ ਵੀ ਤੂੰ ਕਿਸਾਨ ਹੈ ਜਾਂ ਨਹੀਂ ਹੈ। ਪੰਜਾਬ ਦੇ ਵਿੱਚ ਜੰਮਿਆ ਪਲਿਆ, ਜੇ ਤੂੰ ਆਪਣੇ ਮੂੰਹੋਂ ਕਹਿੰਦਾ ਮੈਂ ਕਿਸਾਨ ਹੈ, ਫਿਰ ਧੜਾ ਬਦਲਣ ਦੀ ਲੋੜ ਨਹੀਂ। ਕਿਸਾਨੀ ਲਗਾਤਾਰ ਕਰਜ਼ੇ ਦੇ ਵਿੱਚ ਜਾਈ ਜਾ ਰਹੀ ਹੈ। ਕਿਸਾਨੀ ਦਾ ਕਿੱਤਾ ਨੌਜਵਾਨ ਲਗਾਤਾਰ ਛੱਡਦੇ ਜਾ ਰਹੇ ਹੈ। ਕਿਸਾਨੀ ਕੋਈ ਕਰਨਾ ਨਹੀਂ ਚਾਹੁੰਦਾ, ਕਿਸਾਨੀ ਤੋਂ ਪਾਸੇ ਪਾਸੇ ਜਾਈ ਜਾ ਰਹੇ ਹੈ। ਜਿਹੜੇ ਖੇਤ ਜਿਨ੍ਹਾਂ ਦੇ ਵਿੱਚ ਫਸਲਾਂ ਹੁੰਦੀਆਂ ਸੀਗੀਆਂ, ਅੱਜ ਉਹ ਖੇਤ ਵੱਡੇ ਵੱਡੇ ਕੰਟਰੈਕਟਰ ਕਲੋਨੀਆਂ ਕੱਟ ਕੇ ਉੱਥੇ ਕੋਠੀਆਂ ਬਣਾਈ ਜਾ ਰਹੇ ਆ। ਇਹੀ ਹੋ ਰਿਹਾ ਨਾ, ਜਿਹੜਾ ਕਿੱਲਾ 10, 12, 15 ਲੱਖ, 20 ਲੱਖ ਤੱਕ ਰੇਟ ਸੀਗਾ, ਅੱਜ ਰੇਟ ਇੰਨੇ ਕੁ ਜ਼ਿਆਦਾ ਚੱਕੇ ਵੀ ਕਿਸਾਨ ਦੇਖ ਹੀ ਨਹੀਂ ਸਕਦਾ। ਤੇ ਸਾਡੇ ਕਿਸਾਨ ਦਾ ਬੱਚਾ ਜਿਹੜਾ ਖੇਤੀ ਵੱਲ ਜਾਣਾ ਸੀਗਾ, ਉਹ ਖੇਤੀ ਵੱਲ ਜਾਣ ਦੀ ਬਜਾਏ ਉਹ ਵਿਦੇਸ਼ ਨੂੰ ਜਾ ਰਿਹਾ। ਇਹੀ ਹਾਲ ਹੈ। ਇਹ ਸਾਡਾ ਦਸੂਹਾ ਜਿਹਦੇ 'ਚ ਬੈਠੇ ਆ, ਵੱਡੀ ਗਿਣਤੀ ਇੱਥੇ ਐਨਆਰਆਈਆਂ ਦੀ ਹੈ।
ਸਾਡੇ ਵਿੱਚੋਂ ਕਿੰਨੇ ਕੁ ਨੌਜਵਾਨ ਅਸੀਂ ਅੱਗੇ ਖੇਤੀ ਕਰਦੇ ਆ, ਮੈਨੂੰ ਵੀ ਪਤਾ, ਤੁਹਾਨੂੰ ਵੀ ਪਤਾ ਹੈ। ਸਾਡਾ ਕੋਈ ਬੱਚਾ ਟਰੈਕਟਰ ਵੱਲ ਨੂੰ ਮੂੰਹ ਨਹੀਂ ਕਰਦਾ। ਕਾਰਨ ਕੀ ਹੈ? ਵੀ ਖੇਤੀ ਦੇ ਵਿੱਚੋਂ ਕੋਈ ਮੁਨਾਫਾ ਨਹੀਂ ਹੋ ਰਿਹਾ, ਖੇਤੀ ਲਗਾਤਾਰ ਘਾਟੇ ਦਾ ਸੌਦਾ ਹੋ ਰਿਹਾ। ਪਰ ਭਗਵੰਤ ਮਾਨ ਨੂੰ 92 ਸੀਟਾਂ ਪਹਿਲਾਂ ਤੇ 2 ਐਮਐਲਏ ਹੋਰ ਜਿਤਾ ਕੇ ਅੱਜ 94 ਐਮਐਲਏ ਲੈ ਕੇ ਬੈਠਾ। ਤੇ 3 ਸਾਲ ਬੀਤ ਜਾਣ ਤੋਂ ਬਾਅਦ ਭਗਵੰਤ ਮਾਨ ਸਿਹਾ, ਤੇਰੇ ਕੋਲ ਤਾਂ ਇੱਕ ਵੀ ਕਿਸਾਨੀ ਦੀ ਮੰਗ ਨਹੀਂ ਮੰਨੀ ਗਈ। ਇੱਕ ਮਸਲਾ ਦੱਸ ਦੇ ਭਗਵੰਤ ਮਾਨ ਵੀ ਇੱਕ ਵੀ ਗੱਲ ਜਿਹੜੀ ਮੈਂ 3 ਸਾਲਾਂ ਦੇ ਵਿੱਚ ਕਿਸਾਨਾਂ ਦੇ ਹੱਕ ਦੇ ਵਿੱਚ ਕੀਤੀ ਹੋਵੇ। ਉਹਦੇ ਐਮਐਲਏ ਦੀ ਗੱਲ ਕਰ ਲਈਏ, ਕਰਮਵੀਰ ਘੁੰਮਣ ਉਹਨਾਂ ਦੇ ਦਫ਼ਤਰ ਦੇ ਬਾਹਰ ਬੈਠੇ ਹੈ। ਇਹ ਕਰਮਵੀਰ ਘੁੰਮਣ ਸਿਰਫ ਕਹਿ ਲਈਏ ਵੀ ਲੋਕਾਂ ਦੇ ਮਰਗਾਂ ਦੇ ਜਾਂ ਭੋਗਾਂ ਦੇ ਜਾਂ ਮੰਦਰਾਂ ਗੁਰਦੁਆਰੇ ਤੇ ਜਾਣ ਤੋਂ ਇਲਾਵਾ ਸਾਡੇ ਮਸਲਿਆਂ ਤੇ ਕਦੋਂ ਬੋਲਿਆ ਅੱਜ ਤੱਕ, ਦੱਸ ਦੇ।
ਸਤਿ ਸ੍ਰੀ ਅਕਾਲ।
ਅਸੀਂ ਤੇ ਅਲੱਗ-ਅਲੱਗ ਧਰਨੇ ਜਦੋਂ ਵੀ ਲਵਾਏ ਆ, ਇੱਥੋਂ ਦਾ ਐਮਐਲਏ ਭੱਜ ਕੇ ਕਦੀ ਤਲਵਾੜੇ ਤੇ ਕਦੀ ਪਾਸੇ ਤਾਸੇ ਚਲਾ ਗਿਆ। ਵੱਡੀ ਗਿਣਤੀ ਦੇ ਵਿੱਚ ਸਾਡੇ ਪਿੰਡ ਹੈ ਇੱਥੇ, ਇੱਕ ਪਿੰਡ ਦੇ ਬਸ਼ਿੰਦੇ ਦੀ ਕਦੀ ਗੱਲ ਨਹੀਂ ਹੋਈ। ਪਿੰਡਾਂ ਦੇ ਉੱਪਰ ਸਿਰਫ ਸਾਡੇ ਦੋ ਹੀ ਸ਼ਹਿਰ ਹੈ, ਇੱਕ ਤਲਵਾੜਾ ਤੇ ਦਸੂਹਾ। ਤੇ ਕੀ ਇਕੱਲੀ ਡਿਵੈਲਪਮੈਂਟ ਤਲਵਾੜਾ ਤੇ ਦਸੂਹਾ ਦੇ ਵਿੱਚ ਹੋਣੀ ਹੈ? ਜਿਹੜੇ ਵੱਡੀ ਗਿਣਤੀ ਮਜ਼ਦੂਰ ਪਿੰਡਾਂ ਦੇ ਵਿੱਚ ਰਹਿੰਦੇ ਆ, ਵੱਡੀ ਗਿਣਤੀ ਕਿਸਾਨ ਪਿੰਡਾਂ ਦੇ ਵਿੱਚ ਰਹਿੰਦੇ ਆ, ਉਹਨਾਂ ਦੀ ਗੱਲ ਕਿੰਨ ਕਰਨੀ ਹੈ? ਅੱਜ ਤਾਂ ਚਾਹੀਦਾ ਤਾਂ ਇਹ ਸੀ ਵੀ ਇੱਥੋਂ ਦੇ ਵਿਧਾਇਕ ਨੂੰ, ਜਿਹੜਾ ਸਾਡੇ ਦਿੱਲੀ ਧਰਨੇ ਦੇ ਵਿੱਚ ਜਾ ਕੇ ਕਹਿੰਦਾ ਵੀ ਮੈਂ ਬਦਾਮ ਵੰਡਣੇ ਆ, ਬਦਾਮ ਕਿਸੇ ਹੋਰ ਦੇ ਲੈ ਕੇ ਵੰਡਣੇ ਅਸੀਂ, ਉਹ ਸਟੇਜਾਂ ਚਲਾਈਆਂ ਲਗਾਤਾਰ 385 ਦਿਨ ਦਿੱਲੀ ਦੇ ਉਹਨਾਂ ਬਾਰਡਰਾਂ ਤੇ ਬੈਠੇ ਹੈ। ਅਸੀਂ ਉਦੋਂ ਵੀ ਜਾਣਦੇ ਸੀਗੇ ਵੀ ਤੁਸੀਂ ਉਹ ਗਿੱਦੜ ਹੋ ਜਿਹੜਾ ਲਾਹਾ ਲੈਣ ਆਏ ਹੋ ਸਾਡੇ ਕਿਸਾਨੀ ਅੰਦੋਲਨ ਦਾ। ਤੁਸੀਂ ਲਾਹਾ ਲਿਆ, ਪੂਰੇ 385 ਦਿਨ ਇਹਨਾਂ ਨੇ ਲਾਹਾ ਲਿਆ, ਇਸ ਕਰਮਵੀਰ ਘੁੰਮਣ ਨੇ ਵੀ ਲਾਹਾ ਲਿਆ। ਲਾਹਾ ਲੈ ਕੇ ਲੋਕਾਂ ਨੇ ਵੋਟਾਂ ਪਾਈਆਂ ਵੀ ਇਹਨੂੰ ਐਮਐਲਏ ਬਣਾ ਦਿੱਤਾ। ਤੇ ਅੱਜ ਸਾਡੀ ਗਿਣਤੀ ਘੱਟ ਹੋ ਸਕਦੀ ਹੈ, ਪਰ ਪੰਜਾਬ ਦੀ ਕਿਸਾਨੀ ਦੀ ਇਸ ਖਿੱਤੇ 'ਚ ਅਸੀਂ ਲੋਕ ਅਗਵਾਈ ਕਰਦੇ ਆ। ਸਾਡੀ ਗੱਲ ਨੂੰ ਸੁਣਨ ਆਉਣਾ ਚਾਹੀਦਾ ਸੀਗਾ, ਸੁਣਨ ਆਉਣਾ ਚਾਹੀਦਾ ਸੀਗਾ। ਤੁਸੀਂ ਤਾਂ ਇਹ ਕਹਿੰਦੇ ਹੋ, ਜਿਹੜੇ ਪਿਛਲੇ ਦਿਨਾਂ ਪੁਰਾਣੀ ਪੈਨਸ਼ਨ ਬਹਾਲੀ ਦੀ ਗੱਲ ਕੀਤੀ ਸੀਗੀ ਅਰਵਿੰਦ ਕੇਜਰੀਵਾਲ ਨੇ ਤੇ ਤੁਹਾਡੇ ਭਗਵੰਤ ਮਾਨ ਨੇ, ਪੁਰਾਣੀ ਪੈਨਸ਼ਨ ਬਹਾਲ ਕਰਨ ਨੂੰ ਲੈ ਕੇ ਤੁਸੀਂ ਭੱਜ ਗਏ ਤੇ ਥੋੜੇ ਦਿਨ ਪਹਿਲਾਂ ਹੀ ਤੁਹਾਨੂੰ ਹੁਸ਼ਿਆਰਪੁਰ ਦਾ ਡੈਪੂਟੇਸ਼ਨ ਮਿਲਿਆ ਕਿ ਸਾਡੀ ਜੀ ਪੁਰਾਣੀ ਪੈਨਸ਼ਨ ਨਹੀਂ ਬਹਾਲ ਹੋਈ। ਤੇ ਇਹੀ ਕਰਮਵੀਰ ਘੁੰਮਣ ਹੁਣ ਕਹਿੰਦੇ ਆ, ਉਹਨਾਂ ਨੂੰ ਜਿਹੜੇ ਆਗੂਆਂ ਨੇ ਮੰਗ ਰੱਖੀ ਵੀ ਅਰਵਿੰਦ ਕੇਜਰੀਵਾਲ ਸਾਡੇ ਹੁਸ਼ਿਆਰਪੁਰ ਆਇਆ, ਸਾਨੂੰ ਕਿਤੇ ਟਾਈਮ ਹੀ ਦਵਾ ਦਿਓ। ਤੇ ਸਾਡੇ ਇੱਥੋਂ ਦੇ ਵਿਧਾਇਕ ਕਹਿੰਦੇ ਆ ਵੀ ਅਰਵਿੰਦ ਕੇਜਰੀਵਾਲ ਤਾਂ ਸਾਨੂੰ ਨਹੀਂ ਮਿਲ ਦਿੰਦੇ ਟਾਈਮ, ਅਸੀਂ ਤੁਹਾਨੂੰ ਕਿੱਥੋਂ ਲੈ ਦਈਏ? ਦੇਖੋ, ਏਦਾਂ ਦੇ ਤਾਂ ਸਾਡੇ ਆਗੂ ਐ ਇੱਥੋਂ ਦੇ। ਕਿਸ ਗੱਲ ਦੀਆਂ ਤਨਖਾਹਾਂ ਲੈ ਰਹੇ ਆ, ਕਿਸ ਗੱਲ ਦੇ ਲਈ ਇਸ ਇਲਾਕੇ ਦੀ ਨੁਮਾਇੰਦਗੀ ਕਰ ਰਹੇ ਆ, ਜੇ ਇੱਥੋਂ ਦੇ ਲੋਕਾਂ ਦੀ ਤੁਸੀਂ ਗੱਲ ਨਹੀਂ ਸੁਣਨੀ? ਇਹ ਜਿਹੜੇ ਮੁਲਾਜ਼ਮ ਸਵੇਰ ਤੋਂ ਲੈ ਕੇ ਸਾਡੇ ਧਰਨੇ ਤੋਂ ਬਾਅਦ ਤੱਕ ਇੱਥੇ ਬੈਠੇ ਰਹਿਣੇ ਇਹਨਾਂ ਦੀ ਰਾਖੀ ਦੇ ਲਈ, ਇਹਨਾਂ ਚੋਂ ਵੱਡੇ ਨੌਜਵਾਨ ਉਹ ਹੈ ਜਿਨ੍ਹਾਂ ਨੂੰ ਪੈਨਸ਼ਨਾਂ ਨਹੀਂ ਮਿਲੀਆਂ ਰਿਟਾਇਰ ਹੋਣ ਤੋਂ ਬਾਅਦ। ਇਹ ਵੀ ਆਸ ਦੇ ਵਿੱਚ ਇਹਨਾਂ ਮੁਲਾਜ਼ਮਾਂ ਨੇ ਵੀ ਇਹਨਾਂ ਨੂੰ ਵੋਟਾਂ ਪਾਈਆਂ। ਇਹ ਵੀ ਲਾਹਨਤਾਂ ਪਾਉਂਦੇ ਹੋਣੇ ਆ ਵੀ ਹੋਰ ਬਿੱਟ ਲਾਹਨਤ ਪਾਓ ਅਜਿਹੇ ਲੋਕਾਂ ਨੂੰ ਜਿਹੜੇ ਵਿਧਾਨ ਸਭਾ ਦੇ ਵਿੱਚ ਜਾ ਕੇ ਵੀਡੀਓ ਉਨੀ ਕੁ ਬਣਾਉਂਦੇ ਆ ਵੀ ਸਾਡੇ ਲੋਕਾਂ ਨੂੰ ਪਤਾ ਲੱਗ ਜੇ ਵੀ ਅਸੀਂ ਐਕਟੀਵਿਟੀ ਕੀਤੀ ਹੈ।
ਤੁਸੀਂ ਇਹ ਦੱਸੋ ਨਾ ਵੀ ਤੁਸੀਂ ਲੈ ਕੇ ਕੀ ਆਏ ਲੋਕਾਂ ਦੇ ਲਈ? ਕਿਸਾਨੀ ਜਿਹੜੀ ਆਪਣੀ ਇਸ ਦਸੂਹੇ ਦੇ ਹਲਕੇ ਦੇ ਵਿੱਚ ਵੱਡੀ ਗਿਣਤੀ ਹੈ, ਉਹਦੇ ਲਈ ਲੈ ਕੇ ਕੀ ਆਏ ਹੈ? ਸਾਡਾ ਤਲਵਾੜਾ ਲਗਾਤਾਰ ਅਵਾਰਾ ਪਸ਼ੂਆਂ ਦੇ ਉਜਾੜੇ ਤੋਂ ਝੱਲ ਰਿਹਾ ਹੈ। ਉਸ ਤਲਵਾੜੇ ਦੇ ਵਿੱਚ, ਉਸ ਕੰਢੀ ਦੇ ਖੇਤਰ ਦੇ ਲਈ ਤੁਸੀਂ ਲੈ ਕੇ ਕੀ ਆਏ ਹੋ? ਦੱਸੋ ਤਾਂ ਸਹੀ। ਸਾਡੇ ਇੱਥੇ ਹੀ ਮੁਕੇਰੀਆਂ ਹਾਈਡਲ ਹੈ ਪੀਐਸਪੀਸੀਐਲ ਦਾ, 3 ਕਰੋੜ ਦੀ ਆਮਦਨ ਹੁੰਦੀ ਹੈ। ਤੁਸੀਂ ਕੀ ਇੱਕ ਵੀ ਨੌਜਵਾਨ ਨੂੰ ਉੱਥੇ ਪੱਕੇ ਰੋਜ਼ਗਾਰ ਦਾ ਪ੍ਰਬੰਧ ਕੀਤਾ? ਇੱਕ ਵਾਰ ਵੀ ਵਿਧਾਨ ਸਭਾ ਦੇ ਵਿੱਚ ਬੋਲਿਆ ਵੀ ਸਾਡੇ ਕੰਢੀ ਦੇ ਇਲਾਕੇ ਦੇ ਵਿੱਚ ਇੱਥੋਂ ਦੇ ਨੌਜਵਾਨਾਂ ਨੂੰ ਰੋਜ਼ਗਾਰ ਮਿਲਣਾ ਚਾਹੀਦਾ ਹੈ? ਕਦੀ ਨਹੀਂ ਬੋਲਿਆ। ਇਹ ਕੰਢੀ ਲਗਾਤਾਰ ਜਿਹੜੀ ਦਸੂਹੇ ਹਲਕੇ ਦਾ ਕਮਾਈ ਦਵੀ ਵਾਲਾ ਇਲਾਕਾ ਹੈ, ਉਹਨੂੰ ਫੌਜੀਆਂ ਦੀ ਛਾਉਣੀ ਕਿਹਾ ਜਾਂਦਾ ਸੀਗਾ। ਉਸ ਫੌਜੀਆਂ ਦੀ ਛਾਉਣੀ ਦੇ ਵਿੱਚ ਅੱਜ ਕੇਂਦਰ ਸਰਕਾਰ ਨੇ ਜਦੋਂ ਅਗਨੀਪਥ ਯੋਜਨਾ ਲਾਗੂ ਕਰ ਦਿੱਤੀ, ਇੱਕ ਵਾਰ ਵੀ ਕਰਮਵੀਰ ਘੁੰਮਣ ਨੇ ਗੱਲ ਨਹੀਂ ਕਹੀ ਕਿ ਇਹ ਯੋਜਨਾ ਪੰਜਾਬ ਦੇ ਜਿਹੜੀ ਕੇਂਦਰ ਦੀ ਸਰਕਾਰ ਨੇ ਲਿਆ ਕੇ ਸਾਡੇ ਕੰਢੀ ਦੇ ਨੌਜਵਾਨਾਂ ਤੋਂ ਜਿਹੜਾ ਰੋਜ਼ਗਾਰ ਦਾ ਜਿਹੜਾ ਹੈ, ਉਹ ਦੇਸ਼ ਸੇਵਾ ਕਰਨ ਵਾਲਾ ਜਿਹੜਾ ਅਧਿਕਾਰ ਹੈ, ਉਹ ਖੋਹ ਲਿਆ। ਇੱਕ ਵਾਰ ਨਹੀਂ ਗੱਲ ਕੀਤੀ। ਇਹ ਹੈ ਗੱਲ ਕਹਿਣ ਵਾਲੀ। ਅੱਜ ਅਸੀਂ ਜਿੱਥੇ ਇਸ ਦਸੂਹੇ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਕਰਮਵੀਰ ਘੁੰਮਣ ਨੂੰ ਇਹ ਕਹਿਣ ਆਏ ਹੈ ਵੀ ਤੇਰੇ ਮੁੱਖ ਮੰਤਰੀ ਨੇ ਸਾਡੇ ਵੱਡੇ ਆਗੂਆਂ ਦੀ ਜਿਹੜੀ ਤੋਹੀਨ ਕੀਤੀ ਹੈ, ਉਹਦਾ ਜਵਾਬ ਆਉਣ ਵਾਲੇ ਸਮੇਂ ਦੇ ਵਿੱਚ ਦਵਾਂਗੇ। ਇੱਕ ਸਮਾਂ ਉਹ ਸੀ ਜਦੋਂ ਇੱਥੇ 25 ਸਤੰਬਰ 2020 ਚ ਧਰਨਾ ਲਾ ਕੇ ਪੂਰੇ ਪੰਜਾਬ ਦੀਆਂ 18 ਜਥੇਬੰਦੀਆਂ ਦੇ ਅਗਵਾਈ ਚ ਲਾਇਆ ਸੀ। ਉਹਦੇ ਤੋਂ ਬਾਅਦ 32 ਇਕੱਠੀਆਂ ਹੋਈਆਂ ਤੇ ਉਹਨਾਂ ਤੋਂ ਬਾਅਦ ਪੂਰਾ ਪੰਜਾਬ ਬੰਦ ਕੀਤਾ ਸੀਗਾ ਅਸੀਂ ਉਸ ਦਿਨ। ਤੇ ਉਹਦੇ ਤੋਂ ਬਾਅਦ ਇੱਕ ਵੀ ਬੀਜੇਪੀ ਦੀ ਰੈਲੀ ਅਸੀਂ ਪੂਰੇ ਪੰਜਾਬ ਦੇ ਵਿੱਚ ਨਹੀਂ ਹੋਣ ਦਿੱਤੀ। ਸਾਡਾ ਇਤਿਹਾਸ ਚੈੱਕ ਕਰ ਲੈ ਕਿਸਾਨੀ ਦਾ। ਰੈਲੀਆਂ ਕਰਨ ਦਾ ਯਤਨ ਜ਼ਰੂਰ ਕੀਤਾ ਸਾਡੇ ਮੁਕੇਰੀਆਂ ਦੇ ਵਿੱਚ। ਇੱਕ ਭਾਜਪਾ ਦਾ ਲੀਡਰ ਕਹਿ ਲੈ ਮੈਂ ਕਦੀ ਰੈਲੀ ਕਰ ਸਕਿਆ। 25 ਦਸੰਬਰ 2020 ਦੇ ਵਿੱਚ ਉੱਥੇ ਮਨਕੋਟੀਆ ਫਾਰਮ 'ਚ ਰੱਖਣ ਦੀ ਕੋਸ਼ਿਸ਼ ਕੀਤੀ ਸੀ, ਖੇਤਾਂ ਦੇ ਵਿੱਚ ਕਿਸਾਨਾਂ ਨੇ ਭਜਾਏ ਸੀਗੇ ਬੀਜੇਪੀ ਦੇ ਲੀਡਰ। ਇਹ ਹੈ ਇੱਕ ਝੰਡਾ ਨਹੀਂ ਪੂਰੇ ਪੰਜਾਬ ਦੇ ਵਿੱਚ ਬੀਜੇਪੀ ਦਾ ਲੱਗਣ ਦਿੱਤਾ। ਜੇ ਅਜਿਹਾ ਹੀ ਰਵੱਈਆ ਆਮ ਆਦਮੀ ਪਾਰਟੀ ਨੇ ਰੱਖਿਆ, ਭਗਵੰਤ ਮਾਨ ਨੇ ਸਹੀ ਤਰੀਕੇ ਦੇ ਨਾਲ ਕਿਸਾਨੀ ਮੰਗਾਂ ਦੇ ਵੱਲ ਧਿਆਨ ਨਾ ਦਿੱਤਾ, ਤੇ ਪੰਜਾਬ ਦੀ ਕਿਸਾਨ ਜਥੇਬੰਦੀਆਂ ਦੇ ਝੰਡੇ ਦੇ ਹੇਠ ਪੰਜਾਬ ਦੀ ਕਿਸਾਨੀ, ਪੰਜਾਬ ਦੀ ਨੌਜਵਾਨੀ ਪੰਜਾਬ ਦੇ ਕਿਸੇ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦਾ ਝੰਡਾ ਨਹੀਂ ਲੱਗਣ ਦੇਗੀ। ਇਹ ਅਸੀਂ ਅੱਜ ਦੇ ਇਸ ਧਰਨੇ ਦੇ ਵਿੱਚ ਐਲਾਨ ਕਰਨ ਜਾ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਕਿਸਾਨੀ ਨੂੰ, ਕਿਸਾਨਾਂ ਤੇ ਨੌਜਵਾਨਾਂ ਨੂੰ ਵੀ ਅਪੀਲ ਹੈ, ਆਓ ਇਕੱਠੇ ਹੋਈਏ। ਇਹ ਜਿੰਨੇ ਵੀ ਲੀਡਰ, ਚਾਹੇ ਉਹ ਬੀਜੇਪੀ ਦੇ ਹੈ, ਚਾਹੇ ਉਹ ਆਮ ਆਦਮੀ ਪਾਰਟੀ ਦੇ ਹੈ, ਇਹ ਕੰਮ ਵੱਡੇ ਵੱਡੇ ਵਪਾਰੀਆਂ ਦੇ ਲਈ ਕਰ ਰਹੇ ਆ, ਸਿਰਫ ਆਪਣੀ ਜੇਬਾਂ ਦੇ ਵਿੱਚ ਵੱਧ ਤੋਂ ਵੱਧ ਪੈਸਾ ਇਕੱਠਾ ਕਰਨ ਦੇ ਲਈ ਹੈ। ਜੇ ਅਸੀਂ ਆਪਣੀ ਕਿਸਾਨੀ ਬਚਾਣੀ ਹੈ, ਜੇ ਮਜ਼ਦੂਰੀ ਬਚਾਣੀ ਹੈ, ਜੇ ਇਦਾਂ ਦੇ ਹੱਸਦੇ ਵਸਦੇ ਪਿੰਡ ਬਚਾਣੇ ਹੈ, ਤੇ ਸਾਨੂੰ ਵੱਧ ਤੋਂ ਵੱਧ ਇਹਨਾਂ ਸੰਘਰਸ਼ਾਂ ਦੇ ਵਿੱਚ ਆਣੇ ਪੈਣਾ, ਤਾਂ ਕਿ ਇਹਨਾਂ ਸਰਕਾਰਾਂ ਦੇ ਇਸ ਹੈਂਕੜਬਾਜ਼ ਰਵੱਈਏ ਦਾ ਮੂੰਹ ਤੋੜ ਜਵਾਬ ਦਿੱਤਾ ਜਾ ਸਕੇ। ਜਿਹੜਾ ਭਗਵੰਤ ਮਾਨ ਅੱਜ ਦਬਕੇ ਮਾਰਦਾ ਨਾ, ਅਜਿਹਾ ਸਮਾਂ ਦੂਰ ਨਾ ਹੋਵੇ ਵੀ ਭਗਵੰਤ ਮਾਨ ਜਿੱਦਾਂ ਹਰਿਆਣੇ ਦੇ ਮੁੱਖ ਮੰਤਰੀ ਦਾ ਹੈਲੀਕਾਪਟਰ ਜਦੋਂ ਤੱਕ ਦਿੱਲੀ ਜਿਹੜਾ ਅੰਦੋਲਨ ਚੱਲਿਆ ਰਿਹਾ, ਅਸੀਂ ਕਿਸੇ ਪਿੰਡ 'ਚ ਨਹੀਂ ਉਤਰਨ ਦਿੱਤਾ।
ਉੱਦਾਂ ਹੀ ਭਗਵੰਤ ਮਾਨ ਨੂੰ ਕਿਸੇ ਪਿੰਡ ਦੇ ਵਿੱਚ ਨਾ ਵੜਨ ਦਈਏ। ਇਹਦੇ ਗੱਲਾਂ ਕਹਿ ਕੇ ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ ਜਿਹੜਾ ਹਜੇ ਤੱਕ ਧਰਨੇ ਦੇ ਵਿੱਚ ਡਟੇ ਆ।
ਸਤਿ ਸ੍ਰੀ ਅਕਾਲ।
ਅਗਲੇ ਇਲੈਕਸ਼ਨਾਂ ਦੇ ਵਿੱਚ ਤੁਹਾਡੇ ਰਹਿਣਗੇ। ਧੰਨਵਾਦ ਜੀ।